ਬਸੰਤ ਮਹੱਲਾ ਤੀਜਾ ਘਰ ਪਹਿਲਾ ਦੋ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਹ ਰੁੱਤੀ ਮਹਿ ਸਦ ਬਸੰਤ।
ਬਸੰਤ ਰਾਗ ਦੇ ਵਿੱਚ ਤੀਜੇ ਪਾਤਸ਼ਾਹ ਜੀ ਦੀ ਬਾਣੀ ਆ ਰਹੀ। ਪਹਿਲੇ ਘਰ ਸੁਰਤਾਲ ਦੁੱਤਕੇ ਦੋ ਦੋ ਤੁਕਾਂ ਵਾਲੇ ਸ਼ਬਦ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਿੱਖਾਂ ਨੂੰ ਬਸੰਤ ਰੁੱਤ ਦੀ ਬਾਬਤ ਪੁੱਛਿਆ ਤਾਂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਮਾਹ ਰੁੱਤੀ ਮਹਿ ਸਦ ਬਸੰਤ।
ਹੇ ਗੁਰਸਿੱਖੋ, ਮਹੀਨਿਆਂ ਵਿੱਚ ਤੇ ਰੁੱਤਾਂ ਵਿੱਚ ਵੀ ਸਦਾ ਹੀ ਬਸੰਤ ਖਿੜਿਆ ਰਹਿੰਦਾ ਹੈ। ਮਹੀਨੇ ਕੌਣ? ਦੇਹ ਜਿਹੜੀ ਹੈ ਇਹ ਮਨੁੱਖਾਂ ਦੇ, ਇਹਨਾਂ ਮਨੁੱਖਾਂ ਦੇ ਰੂਪੀ ਮਹੀਨਿਆਂ ਵਿੱਚ ਤੇ ਰੁੱਤਾਂ ਕੌਣ ਹੈ? ਬਾਲਕ, ਜਵਾਨੀ, ਬਿਰਧ ਅਵਸਥਾ ਆਦਿ ਜਿਹੜੀਆਂ ਰੁੱਤਾਂ ਅਵਸਥਾ ਹਨਗੀਆਂ, ਇਹਨਾਂ 'ਚ ਸਦਾ ਹੀ ਬਸੰਤ ਆਨੰਦ ਬਣਿਆ ਰਹਿੰਦਾ ਹੈ, ਜਿਨ੍ਹਾਂ ਦੇ ਸਦਾ ਮਹਾਰਾਜ ਦਾ ਨਾਮ ਅੰਦਰ ਵਸ ਜਾਂਦਾ ਹੈ।
ਜਿਤ ਹਰਿਆ ਸਭ ਜੀ ਜੰਤ।
ਜਿਸ ਪਰਮੇਸ਼ਰ ਦੇ ਕਰਕੇ ਸਾਰੇ ਜੀਅ ਜੰਤ ਛੋਟੇ ਵੱਡੇ ਪ੍ਰਫੁੱਲਤ ਹੋ ਰਹੇ ਆ ਮਹਾਰਾਜ ਦੀ ਸੱਤਾ ਦੇ ਆਸਰੇ।
ਕਿਆ ਹਉ ਆਖਾ ਕਿਰਮ ਜੰਤ।
ਅਸੀਂ ਮਹਾਰਾਜ ਕਰਮ ਕੀਤੇ ਹੋਏ ਤੇਰੇ ਜੰਤ ਜੀਵ ਹਾਂ, ਕੀਤੇ ਹੋਏ ਬਾਜੇ ਹਾਂ, ਅਤੇ ਕਿਰਮ ਛੋਟੇ ਫਲਾਂ 'ਚ ਜਿਵੇਂ ਕਿਰਮ ਹੁੰਦੇ ਹੈ, ਜੰਤ ਛੋਟੇ ਤੁੱਛ ਤੋਂ ਤੁੱਛ ਅਸੀਂ ਤੇਰੇ ਦਾਸਾਂ ਦੇ ਦਾਸ ਹਾਂ ਮਹਾਰਾਜ। ਅਸੀਂ ਕੀ ਆਪ ਦੀ ਮਹਿਮਾ ਕਹਿ ਸਕੀਏ, ਕਥਨ ਕੀਤੀ ਨਹੀਂ ਜਾਂਦੀ।
ਤੇਰਾ ਕਿਨੈ ਨ ਪਾਇਆ ਆਦਿ ਅੰਤ।
ਹੇ ਮਹਾਰਾਜ, ਆਪ ਦਾ ਆਦ ਕਦੋਂ ਕੁ ਸੰਸਾਰ ਨੂੰ ਰਚਿਆ ਸੀ ਤੇ ਕਦੋਂ ਕੁ ਪਰਲੋਂ ਕਰੇਗਾ, ਇਹ ਤੇਰਾ ਕਦੋਂ ਤੂੰ ਆਪ ਪੈਦਾ ਹੋਇਆ, ਕਦੋਂ ਆਪ ਸਮਾਪਤ ਹੋਵੇਗਾ, ਇਹ ਆਦਿ ਅੰਤ ਨੂੰ ਕਿਸੇ ਨੇ ਨਹੀਂ ਪਾਇਆ। ਜਦੋਂ ਆਪੇ ਠਾਠ ਬਹਿ ਕੀਆ ਵਹਿ ਕਰਦੇ, ਤਦੋਂ ਪੁੱਛਣਾ ਸੇਵਕ ਬੀਆ, ਤਦੋਂ ਕਿਆ ਕੋ ਲੇਵੇ ਕਿਆ ਕੋ ਦੇ, ਅਵਰ ਨਾ ਦੂਜਾ ਕੀਆ। ਤੇਰਾ ਆਦਿ ਨਹੀਂ ਕੋਈ ਸਮਝ ਸਕਦਾ ਤੇ ਅੰਤ ਵੀ ਨਹੀਂ ਕੋਈ ਸਮਝ ਸਕਦਾ ਹੈ।
ਤੈਂ ਸਾਹਿਬ ਕੀ ਕਰਹਿ ਸੇਵ।
ਹੇ ਸਾਹਿਬਾ, ਤੈਂ ਤੇਰੀ ਜਿਹੜੇ ਗੁਰਾਂ ਦੀ ਸਿੱਖਿਆ ਦੁਆਰਾ ਸਾਹਿਬ ਪਰਮੇਸ਼ਰ ਤੇਰੀ ਸੇਵਾ ਭਗਤੀ ਕਰਦੇ ਆ।
ਪਰਮ ਸੁਖ ਪਾਵਹਿ ਆਤਮ ਦੇਵ।
ਹੇ ਸਰਬ ਕੇ ਆਪਣਾ ਆਤਮਾ ਰੂਪ, ਹੇ ਦੇਵ ਪ੍ਰਕਾਸ਼ ਰੂਪ ਬ੍ਰਹਮ, ਸਾਰੇ ਸੁੱਖਾਂ ਨੂੰ ਉਹ ਪਾਉਂਦੇ ਹੈ। ਆਤਮ ਪਰਮਾਤਮ ਪੇਖਾ।
ਰਹਾਉ ਕਰਮ ਹੋਵੈ ਤਾਂ ਸੇਵਾ ਕਰੈ।
ਜੇ ਜੀਵ ਦੇ ਨਿਸ਼ਕਾਮ ਕਰਮ ਕੀਤੇ ਪਿਛਲੇ ਜਨਮਾਂ 'ਚ ਹੋਣ ਤਾਂ ਸਤਿਗੁਰਾਂ ਦੀ ਇਹ ਸੇਵਾ ਕਰ ਸਕਦਾ ਹੈ।
ਗੁਰ ਪ੍ਰਸਾਦੀ ਜੀਵਤ ਮਰੈ।
ਫਿਰ ਸਤਿਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਸਤਿਗੁਰਾਂ ਦੀ ਕਿਰਪਾ ਵਾਲਾ ਜੀਵਤ ਭਾਵ ਤੋਂ ਮਰਦਾ ਹੈ।
ਅਣਦਿਨ ਸਾਚ ਨਾਮ ਉਚਰੈ।
ਰਾਤ ਨੇ ਸੱਚੇ ਨਾਮ ਦਾ ਉਚਾਰਨ ਕਰਦਾ ਹੈ।
ਇਨ ਵਿਧ ਪ੍ਰਾਣੀ ਦੁੱਤਰ ਤਰੈ।
ਇਸ ਤਰੀਕੇ ਨਾਲ ਇਹ ਪ੍ਰਾਣਾਧਾਰੀ ਜੀਵ ਦੁੱਤਰ ਕਠਨ ਹੈ ਜੋ ਸੰਸਾਰ ਦਾ ਤਰਨਾ, ਇਸ ਤੋਂ ਤਰ ਜਾਂਦਾ, ਮੁਕਤ ਹੋ ਜਾਂਦਾ ਹੈ।
ਬਿਖ ਅੰਮ੍ਰਿਤ ਕਰਤਾਰ ਉਪਾਏ।
ਪੜੋ ਅਗਲੀ ਤੁਕ ਵੀ।
ਸੰਸਾਰ ਬਿਰਖ ਕੋ ਦੋਏ ਫਲ ਲਾਏ।
ਸੰਸਾਰ ਇੱਕ ਬਿਰਛ ਹੈ, ਇਹਦੇ ਵਿੱਚ ਕਰਤਾਰ ਉਪਾਏ ਸੰਸਾਰ ਬਿਰਖ ਕੋ ਬਿਖ ਅੰਮ੍ਰਿਤ ਦੋਇ ਫਲ ਲਾਏ। ਇਹ ਜਿਹੜਾ ਸੰਸਾਰ ਪੈਦਾ ਕੀਤਾ ਹੈ, ਇਸ ਨੂੰ ਪੈਦਾ ਕਰਕੇ ਜਿਨ੍ਹਾਂ ਦੇ ਮੰਦ ਕਰਮ ਸੀ ਉਹਨਾਂ ਨੂੰ ਦੁੱਖ ਰੂਪੀ ਫਲ ਲਾਤਾ ਹੈ, ਜਿਨ੍ਹਾਂ ਦੇ ਪੁੰਨ ਰੂਪੀ ਕਰਮ ਸੀ ਉਹਨਾਂ ਨੂੰ ਸੁੱਖ ਰੂਪੀ ਫਲ ਲਾਤਾ ਹੈ। ਇਉਂ ਬਿਹੁ ਤੇ ਅੰਮ੍ਰਿਤ, ਦੁੱਖ ਤੇ ਸੁੱਖ ਮਹਾਰਾਜ ਸਾਹਿਬ ਜੀ ਜੀਆਂ ਦੇ ਤਾਈਂ ਇਹ ਫਲ ਲਾਤੇ ਹੈ। ਦੁੱਖ ਸੁੱਖ ਦੁਆਰਾ ਕੱਪੜੇ ਪਹਿਰੇ ਜਾਏ ਮਨੁੱਖੋ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪੋ।
ਆਪੇ ਕਰਤਾ ਕਰੇ ਬਿਖ ਅੰਮ੍ਰਿਤ ਕਰਤਾਰ ਉਪਾਏ।
ਪੜ੍ਹ ਫੇਰ ਪੜ੍ਹਦੇ। ਬਿਖ ਨਾਉ ਦੁੱਖ ਦਾ ਤੇ ਅੰਮ੍ਰਿਤ ਸੁੱਖ ਦਾ ਨਾਉ ਇਹ ਕਰਤਾਰ ਨੂੰ ਪੈਦਾ ਕੀਤੇ ਹੈ।
ਸੰਸਾਰ ਬਿਰਖ ਕੋ ਦੋਏ ਫਲ ਲਾਏ।
ਇਹ ਸੰਸਾਰ ਰੂਪੀ ਜਿਹੜਾ ਬਿਰਛ ਆ, ਇਹਦੇ 'ਚ ਇੱਕ ਤਾਂ ਬਿਖ ਮਾਇਆ ਵਿੱਚ ਲੱਗੇ ਹੋਏ ਹੈ, ਇੱਕ ਅੰਮ੍ਰਿਤ ਨਾਮ ਵਿੱਚ ਬ੍ਰਹਮਾਨੰਦ 'ਚ ਲੱਗੇ ਹੋਏ ਹੈ। ਇਹ ਦੋ ਫਲ ਲੱਗੇ ਹੋਏ ਹੈ। ਜਿਹੜੇ ਵਿਸ਼ਿਆਂ ਵੱਲ ਲੱਗੇ ਉਹਨਾਂ ਨੂੰ ਦੁੱਖ ਹੈ ਜੰਮਣ ਮਰਨ ਦਾ, ਜਿਹੜੇ ਨਾਮ 'ਚ ਲੱਗੇ ਉਹਨਾਂ ਨੂੰ ਸੁੱਖ ਹੈ ਆਤਮ ਆਨੰਦ ਦਾ। ਇਹ ਬਿਰਛ ਨੂੰ ਫਲ ਲਾਏ ਹੋਏ ਹਨ।
ਆਪੇ ਕਰਤਾ ਕਰੇ ਕਰਾਏ।
ਆਪ ਹੀ ਕਰਤਾ ਪੁਰਖ ਹੈ ਭਾਈ, ਜਗਤ ਨੂੰ ਪੈਦਾ ਕਰਦਾ ਹੈ, ਆਪ ਬ੍ਰਹਮਾ ਆਦਿਕਾਂ ਤੋਂ ਪ੍ਰੇਰ ਕੇ ਕਰਾਉਂਦਾ ਹੈ।
ਜੋ ਤਿਸ ਭਾਵੈ ਤਿਸੈ ਖਵਾਏ।
ਜੋ ਤਿਸ ਪਰਮੇਸ਼ਰ ਨੂੰ ਭਾਉਂਦਾ ਹੈ ਜੀਆਂ ਦੀ ਕਰਨੀ ਅਨੁਸਾਰ, ਜਿਹੜੇ ਵਿਸ਼ਿਆਂ 'ਚ ਅਧੀਨ ਹੈ ਉਹਨਾਂ ਨੂੰ ਬਿਹੋ ਦੁੱਖ ਰੂਪ ਫਲ ਖਵਾਉਂਦਾ ਹੈ, ਜਿਹੜੇ ਪਰਮੇਸ਼ਰ ਦਾ ਭਜਨ ਕਰਦੇ ਉਹਨਾਂ ਨੂੰ ਸੁੱਖ ਰੂਪੀ ਫਲ ਖਵਾਉਂਦਾ ਹੈ। ਇਉਂ ਜੋ ਤਿਸ ਨੂੰ ਭਾਉਂਦਾ ਹੈ ਉਹਨਾਂ ਦੀ ਵਾਸ਼ਨਾ ਅਨੁਸਾਰ ਉਹ ਫਲ ਖਵਾਉਂਦਾ ਹੈ।
ਨਾਨਕ ਜਿਸ ਨਉ ਨਦਰ ਕਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਦੇ ਤੇ ਭਾਈ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ ਹੈ,
ਅੰਮ੍ਰਿਤ ਨਾਮ ਆਪੇ ਦੇ।
ਉਹਨਾਂ ਨੂੰ ਅੰਮ੍ਰਿਤ ਨਾਮ ਸਤਿਗੁਰਾਂ ਦੁਆਰਾ ਆਪ ਬਖਸ਼ ਦਿੰਦਾ ਹੈ। ਉਹ ਪੁਰਖ ਆਪਣੇ ਸਰੂਪ ਦਾ ਗਿਆਨ ਹੋਰਨਾਂ ਨੂੰ ਆਪਣਾ ਆਨੰਦ ਦਿੰਦੇ ਹਨ।
ਵਿਖਿਆ ਕੀ ਬਾਸਨਾ ਮਨਹਿ ਕਰੇ।
ਉਹਨਾਂ ਦੇ ਅੰਦਰੋਂ ਵਿਸ਼ਿਆਂ ਦੀ ਜਿਹੜੀ ਵਾਸ਼ਨਾ ਹੈ ਇਹਨੂੰ ਮਨਾ ਕਰ ਦਿੰਦੇ, ਰੋਕ ਦਿੰਦੇ ਆ ਸੱਚੇ ਪਾਤਸ਼ਾਹ।
ਆਪਣਾ ਭਾਣਾ ਆਪ ਕਰੇ।
ਆਪਣਾ ਭਾਣਾ ਆਪ ਮਨਾਉਣਾ ਕਰਾਉਂਦੇ ਹਨ।
ਬਸੰਤ ਮਹੱਲਾ ਤੀਜਾ। ਰਾਤੇ ਸਾਚ ਹਰ ਨਾਮ ਨਿਹਾਲਾ।
ਸਾਧ ਸੰਗਤ ਜੀ, ਸੱਚੇ ਪਰਮੇਸ਼ਰ ਦੇ ਨਾਮ 'ਚ ਰੰਗੇ ਹੋਏ ਹੈ, ਉਹ ਨਿਹਾਲ ਹੋ ਗਏ ਹੈ, ਦੁੱਖਾਂ ਤੋਂ ਰਹਿਤ ਹੋ ਗਏ ਹੈ। ਉਹਨਾਂ ਨੂੰ ਵਾਹਿਗੁਰੂ ਦੇ ਸਰੂਪ ਨੂੰ ਨਿਹਾਲ ਲਿਆ, ਵੇਖ ਲਿਆ ਹੈ।
ਦਇਆ ਕਰੋ ਪ੍ਰਭ ਦੀਨ ਦਿਆਲਾ।
ਅਤੇ ਬੇਨਤੀਆਂ ਕਰਦੇ ਰਹਿੰਦੇ, ਹੇ ਪ੍ਰਭੂ, ਗਰੀਬਾਂ ਤੇ ਦਿਆਲਤਾ ਕਰਨ ਵਾਲੇ, ਸਾਡੇ ਤੇ ਵੀ ਦਇਆ ਕਰੋ, ਅਸੀਂ ਵੀ ਦੀਨ ਗਰੀਬ ਹਾਂ ਜੀ।
ਤਿਸ ਬਿਨ ਅਵਰ ਨਹੀਂ ਮੈਂ ਕੋਏ।
ਹੇ ਪਰਮੇਸ਼ਰ, ਤੁਸ ਆਪ ਤੋਂ ਬਿਨਾਂ ਮੇਰੇ ਤਾਈਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਜਿਉ ਭਾਵੈ ਤਿਉ ਰਾਖੈ ਸੋਏ।
ਜਿਵੇਂ ਆਪ ਨੂੰ ਭਾਉਂਦਾ ਸੋ ਹੇ ਪਰਮੇਸ਼ਰ, ਉਵੇਂ ਪਿੱਛੇ ਰੱਖਦਾ ਸੀ ਰੱਖਣਾ ਕਰੋ।
ਗੁਰ ਗੋਪਾਲ ਮੇਰੇ ਮਨ ਭਾਏ।
ਹੇ ਗੁਰੂ ਅਕਾਲ ਪੁਰਖ, ਸਾਡੇ ਮਨ ਤੁਸੀਂ ਭਾਉਂਦੇ ਹੋ।
ਰਹਿ ਨਾ ਸਕਉ ਦਰਸ਼ਨ ਦੇਖੇ ਬਿਨ।
ਹੇ ਮਹਾਰਾਜ, ਆਪਦੇ ਦਰਸ਼ਨ ਕਰਿਆ ਬਿਨਾਂ ਅਸੀਂ ਰਹਿ ਨਹੀਂ ਸਕਦੇ ਹਾਂ।
ਸਹਿਜ ਮਿਲਾਓ ਗੁਰ ਮੇਲ ਮਿਲਾਏ।
ਸ਼ਾਂਤੀ ਪੂਰਵਕ ਮਹਾਰਾਜ ਗੁਰੂ ਸਾਹਿਬ ਆਪਦੇ ਮੇਲ 'ਚ ਮਿਲਾਉਂਦੇ ਹੈ, ਸਾਨੂੰ ਵੀ ਮਿਲੋ, ਕਿਰਪਾ ਦ੍ਰਿਸ਼ਟੀ ਕਰੋ।
ਰਹਾਉ ਇਹੋ ਮਨ ਲੋਭੀ ਲੋਭ ਲੁਭਾਨਾ।
ਹੇ ਮਹਾਰਾਜ, ਲਾਲਚੀ ਮਨ ਹੈ, ਇਹ ਵਿਸ਼ਿਆਂ ਦੇ ਪਦਾਰਥਾਂ ਦੇ ਲੋਭ 'ਚ ਲੁਭਾਇਮਾਨ ਹੇੜੀ ਵਾਂਗੂ ਹੋ ਰਿਹਾ ਹੈ।
ਰਾਮ ਵਿਸਾਰ ਬਹੁਰ ਪਛਤਾਨਾ।
ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੱਤਾ ਹੈ, ਮੁੜ ਕੇ ਫਿਰ ਪਸ਼ਚਾਤਾਪ ਕਰਦਾ ਹੈ।
ਬਿਸ਼ਰਤ ਮਿਲਾਏ ਗੁਰ ਸੇਵ ਰਾਂਗੇ।
ਜਿਹੜੇ ਗੁਰੂ ਸਾਹਿਬ ਦੀ ਸੇਵਾ 'ਚ ਰੰਗੇ ਗਏ, ਚਿੱਤ ਪ੍ਰੇਮੀ ਹੋ ਗਏ, ਉਹਨਾਂ ਵਿਛੜਿਆਂ ਨੂੰ ਮਹਾਰਾਜ ਗੁਰਾਂ ਨੇ ਮਿਲਾ ਲਿਆ ਹੈ। ਸੇਵਾ ਦੇ ਰੰਗ ਚਾੜ੍ਹ ਕੇ ਉਹਨਾਂ ਨੂੰ,
ਹਰ ਨਾਮ ਦਿਓ ਮਸਤਕ ਬੜ ਭਾਗੇ।
ਜਿਨ੍ਹਾਂ ਦੇ ਮੱਥੇ ਤੇ ਸ੍ਰੇਸ਼ਟ ਭਾਗ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਸਤਿਗੁਰਾਂ ਨੇ ਬਖਸ਼ਿਆ ਹੈ।
ਪੌਣ ਪਾਣੀ ਕੀਏ ਦੇਹ ਸਰੀਰਾ।
ਇਹ ਜਿਹੜੀ ਦੇਹ ਹੈ ਪੰਜਾਂ ਤੱਤਾਂ ਦੀ, ਪੌਣ ਪਾਣੀ ਦੀ ਇਹ ਦੇਹ ਬਣੀ ਹੋਈ ਹੈ। ਸੂਖਮ ਦੇਹ ਵੀ ਸੂਖਮ ਤੱਤਾਂ ਦੀ ਬਣੀ ਹੋਈ ਹੈ। ਇਹ ਜਿਹੜਾ ਸਰੀਰ ਹੈ, ਇਹ ਵੀ ਸਥੂਲ ਸਰੀਰ ਵੀ ਪੌਣ ਪਾਣੀ ਆਦਿਕਾਂ ਦਾ ਬਣਿਆ ਹੋਇਆ ਹੈ। ਪੌਣ ਪਾਣੀ ਕੀ ਇਹ ਦੇਹ ਸਰੀਰਾ, ਪੌਣ ਰਜੋ ਗੁਣ ਹੈ, ਪਾਣੀ ਸਤੋ ਗੁਣ ਹੈ। ਇਹ ਜਿਹੜੀ ਦੇਹ ਬਣੀ ਹੋਈ ਹੈ ਸਰੀਰਾ ਸਤੋ ਅੰਸ਼ ਪੰਜਾਂ ਤੱਤਾਂ ਦੀ, ਉਹ ਤੋਂ ਅੰਤःਕਰਨ ਬਣਿਆ ਹੋਇਆ ਹੈ। ਇਹ ਦੇਹੀ ਬੁੱਧੀ ਤੇ ਸਰੀਰ ਆਦਿਕ ਜਿੰਨੇ ਹੈ, ਪੰਜਾਂ ਤੱਤਾਂ ਦੇ ਸਤੋ ਅੰਸ਼ ਤੋਂ ਤਾਂ ਅੰਤःਕਰਨ ਬਣਿਆ ਹੈ, ਸਥੂਲ ਤੱਤਾਂ ਤੋਂ ਇਹ ਪੌਣ ਪਾਣੀ ਦੇਹਾਂ ਬਣੀਆਂ ਹੋਈਆਂ। ਇਹ ਦੇਹ ਸਰੀਰਾ ਜਿਹੜੀ ਦਿੱਤੀ ਹੈ ਨਾ ਦੇਹ, ਇਹ ਸਰੀਰ ਜਿਹੜਾ ਦਿੱਤਾ ਹੈ, ਇਹ ਪੌਣ ਪਾਣੀ ਦਾ ਹੀ ਬਣਿਆ ਹੋਇਆ ਹੈ।
ਹਉਮੈ ਰੋਗ ਕਠਨ ਤਨ ਪੀਰਾ।
ਇਹਦੇ ਅੰਦਰ ਹਉਮੈ ਦਾ ਰੋਗ ਬਾਹਲਾ ਭਾਰੀ ਜੀਵ ਨੂੰ ਚਿੰਬੜ ਗਿਆ ਵੀ ਮੈਂ ਦੇਹ ਹਾਂ, ਮੈਂ ਦੇਹ ਹਾਂ। ਇਸ ਕਰਕੇ ਸਰੀਰ ਦੇ ਵਿੱਚ ਕਠਨ ਕਾਮ ਕ੍ਰੋਧ ਆਦਿ ਦੀਆਂ ਪੀੜਾਂ ਚਿੰਬੜਦੀਆਂ ਰਹਿੰਦੀਆਂ ਹਨ। ਅੰਤ ਨੂੰ ਸਰੀਰ ਨੂੰ ਪੀੜਨਗੇ ਕੋਹਲੂ 'ਚ ਪਾ ਪਾ ਕੇ ਸੂਖਮ ਸਰੀਰ ਨੂੰ, ਹਉਮੈ ਕਰਕੇ ਹੀ ਇਹ ਦੁੱਖ ਹਨ।
ਗੁਰਮੁਖ RAM ਨਾਮ ਦਾਰੂ ਗੁਣ ਗਾਇਆ।
ਜਿਨ੍ਹਾਂ ਗੁਰਮੁਖਾਂ ਨੇ ਰਾਮ ਦੇ ਨਾਮ ਰੂਪੀ ਦਾਰੂ ਨੂੰ ਵਰਤਿਆ ਹੈ, ਗੁਣਾਂ ਨੂੰ ਗਾਉਣਾ ਕੀਤਾ ਹੈ,
ਕਰ ਕਿਰਪਾ ਗੁਰ ਰੋਗ ਮਿਟ ਗਵਾਇਆ।
ਇਸ ਔਸ਼ਧੀ ਨਾਲ ਕਿਰਪਾ ਕਰਕੇ ਮਹਾਰਾਜ ਉਹਨਾਂ ਦਾ ਰੋਗ ਗਵਾ ਦਿੱਤਾ ਹੈ।
ਚਾਰ ਨਦੀਆਂ ਅਗਨੀ ਤਨ ਚਾਰੇ।
ਚਾਰ ਸਾਧ ਸੰਗਤ ਜੀ ਅੱਗ ਦੀਆਂ ਨਦੀਆਂ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵੇ ਦੱਜੇ ਨਾਨਕਾ ਤਰੀਆ ਕਰਮੀ ਲੱਗ। ਇੱਕ ਤਾਂ ਹੰਸ ਨਾਲ ਹੰਸ ਵਰਗਾ ਸੋਹਣਾ ਬਣਿਆ ਰਹਿੰਦਾ, ਇਹ ਕਾਮ ਹੈ। ਕਾਮ ਹੰਸ ਵਾਂਗੂ ਸੋਹਣਾ ਬਣ ਬਣ ਕੇ ਦਿਖਾਉਂਦਾ ਲੋਕਾਂ ਦੇ ਤਾਈਂ। ਹੰਸ ਤੇ ਹੇਤ ਮੋਹ ਕਰਦਾ ਹੈ, ਲੋਭ ਹੈ ਤੇ ਕ੍ਰੋਧ ਹੈ। ਇਹ ਅੱਗ ਦੀਆਂ ਚਾਰੇ ਨਦੀਆਂ ਹਨ।
ਤਨ ਤ੍ਰਿਸ਼ਨਾ ਜਲਤ ਚਾਰ ਨਦੀਆਂ ਅਗਨੀ ਤਨ ਚਾਰੇ।
ਇਹ ਅੱਗ ਦੀਆਂ ਚਾਰ ਨਦੀਆਂ, ਹੰਸ ਕਾਮ ਹੇਤ ਕਾਮ ਕ੍ਰੋਧ ਆਦਿਕ ਤੇ ਤਨ ਚਾਰੇ ਸਰੀਰਾਂ ਨੂੰ ਚਰੀ ਜਾਂਦੀਆਂ ਏ, ਖਾਈ ਜਾਂਦੀਆਂ ਸਰੀਰਾਂ ਨੂੰ, ਸਰੀਰਾਂ 'ਚ ਪੈ ਕੇ ਚਰੀ ਦੇ ਜਾ ਰਹੇ ਹਨ। ਜਿਵੇਂ ਪਸ਼ੂ ਚਾਰੇ ਨੂੰ ਚਰ ਜਾਂਦੇ ਆ, ਇਹ ਚਰੀ ਜਾਂਦੇ ਆ ਕਾਮ ਕ੍ਰੋਧ। ਅਤੇ ਇਹਨਾਂ ਨੂੰ ਚਾਰੇ, ਇਹਨਾਂ ਨੂੰ ਚਰਨਾ ਚਾਹੀਦਾ, ਗੁਰਾਂ ਦੇ ਦੁਆਰਾ ਨਾਸ਼ ਕਰਨਾ ਚਾਹੀਦਾ ਹੈ।
ਤ੍ਰਿਸ਼ਨਾ ਜਲਤ ਜਲੇ ਹੰਕਾਰੇ।
ਜਿਨ੍ਹਾਂ ਦੇ ਅੰਦਰ ਤ੍ਰਿਸ਼ਨਾ ਦੀ ਜਵਲਤ ਅਗਨੀ ਪ੍ਰਜਵਲਤ ਹੋਈ ਮੱਚਦੀ ਹੈ, ਅਗਨ ਤ੍ਰਿਸ਼ਨਾ ਅਗਨ ਜਲਤ,
ਜਲੇ ਹੰਕਾਰੇ।
ਉਹ ਹੰਕਾਰ ਵਿੱਚ ਜਲ ਰਹੇ ਹੈ ਜੀਵ। ਪਹਿਲਾਂ ਤ੍ਰਿਸ਼ਨਾ ਰਸਾਂ ਕਸਣੀ ਜਲਦੇ ਹੈ, ਫਿਰ ਹੰਕਾਰ 'ਚ ਜਲ ਰਹੇ ਹੈ।
ਗੁਰ ਰਾਖੇ ਬੜ ਭਾਗੀ ਤਾਰੇ।
ਵੱਡਿਆਂ ਭਾਗਾਂ ਵਾਲਿਆਂ ਨੂੰ, ਜਿਨ੍ਹਾਂ ਨੂੰ ਗੁਰੂ ਸਾਹਿਬ ਰੱਖਿਆ ਹੈ, ਉਹਨਾਂ ਨੂੰ ਤਾਰ ਦਿੱਤਾ ਹੈ, ਨਿਹਾਲ ਕਰ ਦਿੱਤਾ ਹੈ। ਉਹ ਹੋਰਨਾਂ ਵਾਸਤੇ ਤਾਰੇ ਜਹਾਜ਼ ਬਣ ਗਏ ਹਨ।
ਜਨ ਨਾਨਕ ਔਰ ਹਰ ਅੰਮ੍ਰਿਤ ਧਾਰੇ।
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਔਰ ਹਿਰਦੇ ਵਿੱਚ ਹਰੀ ਦੇ ਨਾਮ ਅੰਮ੍ਰਿਤ ਨੂੰ ਧਾਰੇ ਵਸਾਉਣਾ ਕੀਤਾ ਹੈ।
ਬਸੰਤ ਮਹੱਲਾ ਤੀਜਾ। ਹਰ ਸੇਵੇ ਸੋ ਹਰ ਕਾ ਲੋਗ।
ਜਿਹੜਾ ਭਾਈ ਹਰੀ ਦੀ ਸੇਵਾ ਭਗਤੀ ਕਰਦਾ ਹੈ, ਉਹ ਹਰੀ ਦਾ ਲੋਕ ਪਿਆਰਾ ਹੈ, ਪ੍ਰੇਮੀ ਹੈ।
ਸਾਚ ਸਹਿਜ ਕਦੇ ਨਾ ਹੋਵੈ ਸੋਗ।
ਜਿਨ੍ਹਾਂ ਦੇ ਅੰਦਰ ਸੱਚਾ ਨਾਮ ਵਸਿਆ, ਉਹਨਾਂ ਨੂੰ ਸਹਿਜ ਗਿਆਨ ਦੀ ਪ੍ਰਾਪਤੀ ਹੋਈ ਹੈ, ਸਹਿਜ ਸ਼ਾਂਤੀ ਦੀ ਪ੍ਰਾਪਤੀ ਹੋਈ ਹੈ। ਕਦੇ ਉਹਨਾਂ ਦੇ ਤਾਈਂ ਕਿਸੇ ਪ੍ਰਕਾਰ ਸੋਗ ਨਹੀਂ ਹੁੰਦਾ ਹੈ, ਜੰਮਣ ਮਰਨ ਦਾ ਵਿਛੋੜਾ ਨਹੀਂ ਹੁੰਦਾ ਹੈ।
ਮਨ ਮੁਖ ਮੋਏ ਨਾਹੀ ਹਰ ਮਨ ਮਾਹੇ।
ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਨਹੀਂ, ਉਹ ਮਨਮੁਖ ਹੋਇਆ, ਉਹ ਮਰ ਗਏ ਹਨ, ਵਾਰ-ਵਾਰ ਜੂਨਾਂ 'ਚ ਆਉਂਦੇ ਜਾਂਦੇ ਹਨ।
ਮਰ ਮਰ ਜੰਮੈ ਭੀ ਮਰ ਜਾਹੇ।
ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਹੈ, ਕਾਮ ਆਦਿਕਾਂ ਦੇ ਮਾਰੇ ਮਰਦੇ ਰਹਿੰਦੇ ਹੈ, ਭੀ ਬਹੁੜੋ ਫੇਰ ਮਰ ਕੇ ਫੇਰ ਜਾਂਦੇ ਹੈ, ਨਰਕਾਂ ਆਸ਼ਕਾਂ ਜਾਂਦੇ ਹੈ, ਜੂਨਾਂ ਵਿੱਚ ਜਾਂਦੇ ਹਨ।
ਸੇ ਜਨ ਜੀਵੇ ਜਿਨ ਹਰ ਮਨ ਮਾਹੇ।
ਜਿਨ੍ਹਾਂ ਦੇ ਪਰਮੇਸ਼ਰ ਦਾ ਨਾਮ ਮਨ 'ਚ ਹੈ, ਉਹ ਜਿਉਂਦਿਆਂ ਸ਼ਹੀਦ ਦੀ ਗਿਣਤੀ 'ਚ ਹੈ ਪੁਰਖੋ।
ਸਾਚ ਸਮਾਲੈ ਸਾਚ ਸਮਾਹੇ।
ਜਿਹੜੇ ਸੱਚੇ ਨਾਮ ਨੂੰ ਸਾਧ ਸੰਗਤ ਜੀ ਬਾਣੀ ਕਰਕੇ ਵੀ ਸੰਭਾਲਦੇ, ਯਾਦ ਕਰਦੇ ਹੈ, ਮਨ ਕਰਕੇ ਵੀ ਸੱਚੇ 'ਚ ਸਮਾਏ ਰਹਿੰਦੇ ਹੈ, ਉਹ ਸੱਚ ਸਰੂਪ 'ਚ ਸਮਾਹ ਪ੍ਰਾਪਤ ਹੁੰਦੇ ਹੈ, ਉਹਨਾਂ ਨੂੰ ਸਮਾੜਾ ਆਨੰਦ ਪ੍ਰਾਪਤ ਹੁੰਦਾ ਸੱਚੇ ਦਾ।
ਰਹਾਉ ਹਰ ਨਾ ਸੇਵੈ ਤੇ ਹਰ ਤੇ ਦੂਰ।
ਜਿਹੜੇ ਭਾਈ ਹਰੀ ਦਾ ਭਜਨ ਨਹੀਂ ਕਰਦੇ, ਉਹ ਪਰਮੇਸ਼ਰ ਤੋਂ ਦੂਰ ਹੀ ਰਹਿੰਦੇ, ਨਰਕਾਂ 'ਚ ਹੀ ਪਾਏ ਜਾਂਦੇ ਹੈ, ਹਰੀ ਤੋਂ ਬੇਅੰਤ ਦੂਰ ਟੇਢੀਆਂ ਜੂਨਾਂ 'ਚ ਹੀ ਪਏ ਰਹਿੰਦੇ ਹਨ ਤੇ ਹਰੀ ਉਹਨਾਂ ਤੋਂ ਦੂਰ ਹੈ ਜੋ ਪਰਮੇਸ਼ਰ ਦਾ ਭਜਨ ਨਹੀਂ ਕਰਦੇ।
ਦਿਸੰਤਰ ਪਵੈ ਸਿਰ ਪਾਵੈ ਧੂਰ।
ਉਹ ਦਿਸ਼ਾ ਦੇ ਅੰਦਰ ਕਦੇ ਉੱਤਰ ਦੱਖਣ ਪੂਰਬ ਪੱਛਮ 'ਚ ਭੌਂਦੇ ਫਿਰਦੇ ਹੈ, ਸਿਰ 'ਚ ਨਾਗੇ ਬਣ ਕੇ ਸੁਆਹ ਪਾ ਲੈਂਦੇ ਹੈ ਜਾਂ ਵਿਸ਼ਿਆਂ ਦੀ ਲਾਹਨਤਾਂ ਦੀ ਸੁਆਹ ਪਾਉਂਦੇ ਰਹਿੰਦੇ ਹਨ।
ਹਰਿ ਆਪੇ ਜਨ ਲੀਏ ਲਾਏ।
ਜਿਹੜੇ ਹਰੀ ਦੇ ਜਨ ਬਣੇ ਹੈ, ਉਹਨਾਂ ਨੂੰ ਹਰੀ ਅਕਾਲ ਪੁਰਖ ਨੇ ਆਪਦੇ ਸੇਵਕ ਜਾਣ ਕੇ ਆਪਦੀ ਭਗਤੀ 'ਚ ਲਾ ਲਿਆ ਹੈ।
ਤਿਨ ਸਦਾ ਸੁਖ ਹੈ ਤਿਲ ਨ ਤਮਾਏ।
ਉਹਨਾਂ ਨੂੰ ਸਦਾ ਆਤਮ ਆਨੰਦ ਸੁਖ ਦੀ ਪ੍ਰਾਪਤੀ ਹੈ। ਤਿਲ ਜਿੰਨੀ ਵੀ ਤਮਾ ਨਹੀਂ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਖਾਹਿਸ਼ ਨਹੀਂ ਹੈ। ਤਮੋ ਗੁਣ ਨਹੀਂ ਤਿਲ ਜਿੰਨਾ, ਤਮਾ ਗਿਆਨ ਦਾ ਹਨੇਰਾ ਨਹੀਂ ਹੈ।
ਨਦਰ ਕਰੇ ਚੂਕੈ ਅਭਿਮਾਨ।
ਜਿਨ੍ਹਾਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਵਾਹਿਗੁਰੂ, ਉਹਨਾਂ ਦੇ ਅੰਦਰੋਂ ਹੰਕਾਰ ਜਿਹੜਾ ਦੇਹ ਦਾ ਚੱਕਿਆ ਜਾਂਦਾ ਹੈ।
ਸਾਚੀ ਦਰਗਹਿ ਪਾਵੈ ਮਾਨ।
ਉਹ ਸੱਚੀ ਦਰਗਾਹ ਸੱਚਖੰਡ ਦੀ ਸਾਧ ਸੰਗਤ ਜੀ ਮਾਣ ਆਦਰ ਸਤਿਕਾਰ ਪਾਉਂਦੇ ਆ।
ਹਰਿ ਜੀਉ ਵੇਖੈ ਸਦ ਹਜੂਰ।
ਉਹ ਹਰੀ ਅਕਾਲ ਪੁਰਖ ਜੀ ਨੂੰ ਸਦਾ ਨੇੜੇ ਵੇਖਦੇ, ਹਾਜ਼ਰ ਨਾਜ਼ਰ ਵੇਖਦੇ ਹਨ।
ਗੁਰ ਕੈ ਸ਼ਬਦ ਰਹਿਆ ਭਰਪੂਰ।
ਸਤਿਗੁਰਾਂ ਦੇ ਸ਼ਬਦ ਦੀ ਜਿਨ੍ਹਾਂ ਨੇ ਕਮਾਈ ਕੀਤੀ ਹੈ, ਉਹਨਾਂ ਨੂੰ ਸਾਰੇ ਭਰਪੂਰ ਵਿਆਪਕ ਹੋ ਰਿਹਾ ਦਿਸਦਾ ਹੈ।
ਜੀਅ ਜੰਤ ਕੀ ਕਰੇ ਪ੍ਰਤਪਾਲ।
ਉਹ ਸਾਰਿਆਂ ਜੀਆਂ ਜੰਤਾਂ ਦੀ, ਛੋਟਿਆਂ ਵੱਡਿਆਂ ਦੀ ਜੀਵ ਮਾਤਰ ਦੇ ਪ੍ਰਤੀ ਤਾਈਂ ਪਾਲਣਾ ਕਰਦਾ ਹੈ।
ਗੁਰ ਪ੍ਰਸਾਦੀ ਸਦ ਸਮਾਲ।
ਸਤਿਗੁਰਾਂ ਦੀ ਕਿਰਪਾ ਦੁਆਰਾ ਸਦਾ ਉਸ ਪਰਮੇਸ਼ਰ ਨੂੰ ਸੰਭਾਲਦੇ ਰਹੋ, ਯਾਦ ਕਰਦੇ ਰਹੋ, ਕਦੇ ਭੁਲਾਓ ਨਾ।
ਦਰ ਸਾਚੈ ਪਦ ਸਿਉ ਘਰ ਜਾਏ।
ਫਿਰ ਸੱਚੇ ਦਰ ਦਰਗਾਹ ਵਿੱਚ ਵੀ ਸੱਚੇ ਹੋਵੋਗੇ ਤੇ ਇੱਜ਼ਤ ਦੇ ਸਹਿਤ ਪਰਲੋਕ ਰੂਪੀ ਘਰ 'ਚ ਜਾਓਗੇ। ਦਰ ਸਤਸੰਗਤ ਵਿੱਚ ਵੀ ਸੱਚੇ ਹੋਵੋਗੇ, ਦਰ ਅੰਦਰ ਵੀ ਸੱਚਾ ਵਸੇਗਾ, ਇੱਜ਼ਤ ਦੇ ਸਹਿਤ ਸੱਚਖੰਡ ਰੂਪੀ ਘਰ 'ਚ ਜਾਓਗੇ।
ਨਾਨਕ ਨਾਮ ਵਡਾਈ ਪਾਏ।
ਗਿਆਨ ਰੂਪੀ ਦਰ 'ਚ ਵੀ ਸਚਾਈ ਵਾਲੇ ਹੋਵੋਗੇ। ਅੱਗੇ
ਪਦ ਸਿਉ ਘਰ ਜਾਏ।
ਇੱਜ਼ਤ ਦੇ ਸਹਿਤ ਸਰੂਪ ਰੂਪੀ ਘਰ 'ਚ ਪਹੁੰਚ ਜਾਓਗੇ।
ਨਾਨਕ ਨਾਮ ਵਡਾਈ ਪਾਏ।
ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਕਰਕੇ ਭਾਈ ਵਡਿਆਈ ਪਾ ਸਕਦੇ ਹੋ।